ਚੱਲ ਤੇ ਮੈਂ ਉੱਤੋਂ ਲਿਆਈ ਜਾਊਂ। ਉਹ ਜਿਵੇਂ ਇੱਕ ਗਾਣਾ ਨਹੀਂ, ਥਾਰ ਤਾਂ ਘੁੰਮਣ ਘੁਮਾਉਣ ਨੂੰ ਆ, ਮੈਂ ਤਾਂ ਘੁੰਮਣ ਘੁਮਾਉਣ ਨੂੰ ਹੀ ਆ, ਪਟਾਕੇ ਪਾਉਣ ਨੂੰ ਤਾਂ ਇਹੀ ਰੱਖਿਆ ਹੋਇਆ। ਇਹੀ ਰੋਜ਼ ਕਦੇ ਨੀਂਹ ਪੱਥਰ ਕਿਤੇ ਰੱਖਤਾ, ਕਦੇ ਕਿਤੇ ਰੱਖਤਾ। ਇਹਨੂੰ ਕਿਹਾ ਹੋਇਆ ਵੀ ਭਾਈ ਤੂੰ ਪਾਈ ਚੱਲ, ਦੇਈ ਚੱਲ, ਕਿਉਂਕਿ ਜੇ ਸਾਰੇ ਕੰਮ ਫਿਰ ਹੁੰਦੇ ਨਹੀਂ ਜੀ। ਖੁਸ਼ੀ ਦਾ ਦਿਨ ਆ ਜੀ, ਸਾਰੇ ਹੀ ਇਲਾਕੇ ਤੋਂ ਆਏ ਬਹੁਤ ਹੀ ਸਤਿਕਾਰਯੋਗ ਸੱਜਣ ਅੱਜ ਇੱਥੇ ਬਿਰਾਜਮਾਨ ਨੇ। ਸਮੁੱਚੀ ਦੋਦੇ ਦੀ ਪੰਚਾਇਤ, ਸਮੁੱਚੀ ਕੌਣੀ ਦੀ ਪੰਚਾਇਤ, ਜਿੰਨੇ ਵੀ ਇਹ ਨਗਰਾਂ ਨੂੰ ਇਹ ਸੜਕ ਦਾ ਲਿੰਕ ਹੁੰਦਾ, ਉਹ ਤਕਰੀਬਨ ਸਾਰੇ ਹੀ ਇੱਥੇ ਅੱਜ ਬਿਰਾਜਮਾਨ ਆ। ਮੈਥੋਂ ਛੋਟੇ ਨਾਲ ਬੈਠੇ ਆ ਸਣੀ ਜੀ, ਵੱਡੇ ਭਾਈ ਸਾਹਿਬ ਸਰਦਾਰ ਜਗਸੀਰ ਸਿੰਘ ਜੀ ਕੁੱਟੀ ਵਾਲਾ ਸਾਹਿਬ, ਔਰ ਤੁਸੀਂ ਬੜੇ ਸਤਿਕਾਰਯੋਗ ਸਾਡੇ ਐਸਡੀਓ ਸਾਹਿਬ ਸਰਦਾਰ ਬੱਬਰ ਸਾਹਿਬ, ਪੁਲਿਸ ਮੁਲਾਜ਼ਮ, ਥਾਣੇਦਾਰ ਸਾਹਿਬ, ਸਿਰ ਦੇ ਤਾਜ ਬਣਾ ਕੇ ਰੱਖਣ ਵਾਲੇ, ਮੈਨੂੰ ਇੰਨਾ ਮਾਣ ਬਖਸ਼ਣ ਵਾਲੇ ਤੁਸੀਂ ਸਾਰੇ ਦੋਦੇ ਵਾਲੇ ਅੱਜ ਇੱਥੇ ਸਾਰੇ ਬਿਰਾਜਮਾਨ ਹੋ। ਸਭ ਤੋਂ ਪਹਿਲਾਂ ਸਾਰਿਆਂ ਨੂੰ ਦੋਨੇ ਹੱਥ ਬੰਨ੍ਹ ਕੇ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਮੇਸ਼ਾ ਆਪਦੀ ਗੱਲ ਦੇ ਵਿੱਚ ਇੱਕ ਗੱਲ ਕਹਿਣਾ ਹੁੰਨਾ ਕਿ ਜਿੰਨਾ ਮਾਣ ਮੈਨੂੰ ਦੋਦੇ ਨਗਰ ਨੇ ਦਿੱਤਾ, ਇਹ ਥੋੜ੍ਹਾ ਥੋੜ੍ਹਾ ਕਰਕੇ, ਭਿੰਨ ਭਿੰਨ ਕਰਕੇ ਮੈਂ ਕਰਜ਼ ਉਤਾਰ ਰਿਹਾ ਇਹ ਕਿਸ਼ਤਾਂ ਦੇ ਰਾਹੀਂ ਤੁਹਾਡੇ ਮੈਨੂੰ ਦਿੱਤੇ ਵੇ ਕਰਜ਼ ਦਾ। ਇਹ ਕੋਈ ਅਹਿਸਾਨ ਨਹੀਂ ਕਰ ਰਿਹਾ। ਮੇਰੀ ਤੁਸੀਂ ਡਿਊਟੀ ਲਾਈ ਆ, ਮੇਰੇ ਤੇ ਤੁਸੀਂ ਬੜਾ ਵੱਡਾ ਭਰੋਸਾ ਕੀਤਾ। ਸ਼ਾਇਦ ਐਡਾ ਵੱਡਾ ਭਰੋਸਾ ਹਿਸਟਰੀ ਦੇ ਵਿੱਚ ਅੱਜ ਤੱਕ ਕਿਸੇ ਤੇ ਨਹੀਂ ਤੁਸੀਂ ਕੀਤਾ ਆਪਣੇ ਹਲਕੇ ਵਾਲਿਆਂ ਨੇ, ਜੋ ਤੁਸੀਂ ਮੈਨੂੰ ਇੱਜ਼ਤ, ਮਾਣ, ਪਿਆਰ, ਸਤਿਕਾਰ ਬਖਸ਼ਿਆ। ਇਹ ਮੇਰੀ ਡਿਊਟੀ ਆ, ਇਹ ਮੇਰਾ ਫਰਜ਼ ਆ ਕਿ ਮੈਂ ਜਿੰਨੇ ਜੋਗਾ ਵੀ ਹੈਗਾ, ਜਿੰਨੇ ਮੇਰੇ ਸਵਾਸ ਆ, ਉਹ ਤੁਹਾਡੇ ਲੇਖੇ ਲੱਗ ਜਾਣ ਤਾਂ ਸ਼ਾਇਦ ਉਹ ਵੀ ਘੱਟ ਆ, ਜੋ ਜਿਸ ਪਦਵੀ ਤੇ ਮੈਨੂੰ ਤੁਸੀਂ ਪਹੁੰਚਾਇਆ।
ਕਿਸੇ ਆਮ ਜਿਹੇ ਇਨਸਾਨ ਦੇ ਮਗਰ ਤਿੰਨ ਅੱਖਰ ਲੱਗ ਜਾਣੇ MLA, ਤੇ ਕਿੱਥੋਂ ਚੱਕ ਕੇ ਤੁਸੀਂ ਕਿੱਥੇ ਬੰਦੇ ਨੂੰ ਪਹੁੰਚਾ ਦੇਣਾ, ਪੰਜਾਬ ਦੇ 117 ਬੰਦਿਆਂ ਦੇ ਵਿੱਚ ਲਿਜਾ ਕੇ ਤੁਸੀਂ ਠੱਲ੍ਹ ਦੇਣਾ, ਇਹ ਬੜੀ ਵੱਡੀ ਮਾਣ ਵਾਲੀ ਗੱਲ ਆ ਜੀ ਮੇਰੇ ਵਾਸਤੇ। ਔਰ ਉਸ ਮਾਣ ਦੇ ਕਰਕੇ ਮੈਂ ਅੱਜ ਇੱਕ ਛੋਟੀ ਜਿਹੀ ਤੁੱਛ ਭੇਂਟ ਲੈ ਕੇ ਆਇਆ, ਜਿਹੜੀ ਆਪਾਂ ਇਹ ਸੜਕ ਬਣਾ ਰਹੇ ਹਾਂ, ਕਿਉਂਕਿ ਮੈਨੂੰ ਬੜੇ ਚਿਰ ਦੀ ਰੜਕ ਰਹੀ ਸੀ ਇਹ ਵੀ ਕਿਸੇ ਪਾਸਿਓਂ ਪੈਸਾ ਆਵੇ ਤਾਂ ਇਹ ਕੋਹੜ ਕੱਢੀਏ, ਕਿਉਂਕਿ 10 ਸਾਲ ਤਾਂ ਮੈਨੂੰ ਵੇਖਦੇ ਨੂੰ ਹੋ ਗਏ, ਇਸ ਪਾਸੇ ਕਿਸੇ ਦਾ ਖਿਆਲ ਹੀ ਨਹੀਂ ਸੀ। ਔਰ ਸਾਰੇ ਆਪਾਂ ਇੱਥੋਂ ਦੀ ਟੱਪਦੇ ਸੀ। ਜਿਵੇਂ ਮੈਥੋਂ ਪਹਿਲਾਂ ਬੋਲਦੇ ਪੁੱਟੀ ਵਾਲਾ ਸਾਹਿਬ ਨੇ ਦੱਸਿਆ ਕਿ ਆਉਂਦੇ ਜਾਂਦੇ ਸਾਰੇ ਹੀ ਸੀ, ਇੱਕ ਵਾਰੀ ਆਪਦਾ ਕੰਮ ਕਰਕੇ ਟੱਪ ਜਾਂਦੇ ਸੀ, ਪਰ ਕੋਈ ਖਿਆਲ ਨਹੀਂ ਕਰਦਾ ਸੀ ਵੀ ਇਹਨੂੰ ਵੀ ਬਣਾਉਣਾ। ਸੋ ਅੱਜ ਮਾਨ ਸਾਹਿਬ ਦਾ ਮੈਂ ਧੰਨਵਾਦ ਕਰਦਾ ਔਰ ਇਹ ਵੀ ਤੁਹਾਨੂੰ ਮੈਂ ਦੱਸਦਾ ਕਿ ਮੈਨੂੰ ਨਹੀਂ ਪਤਾ ਬਾਕੀ ਹਲਕੇ ਵਾਲਿਆਂ ਨਾਲ ਕੀ ਚੱਲਦਾ, ਕੀ ਨਹੀਂ ਚੱਲਦਾ, ਔਰ ਮੈਨੂੰ ਇਹ ਵੀ ਨਹੀਂ ਪਤਾ ਵੀ ਉਹਨਾਂ ਨੂੰ ਕੀ ਦਿੰਦੇ ਆ, ਕੀ ਨਹੀਂ ਦਿੰਦੇ। ਤੁਸੀਂ ਐਡੀ ਵੱਡੀ ਮੇਰੇ ਤੇ ਕਿਰਪਾ ਕਰਕੇ ਤੋਰੀ ਆ, ਇੱਕ ਹਿਸਟਰੀ ਕ੍ਰੀਏਟ ਕਰਤੀ, ਇੱਕ ਰਿਕਾਰਡ ਕ੍ਰੀਏਟ ਕਰਤਾ ਕਿ ਇੰਨੀ ਵੋਟ ਨਾ ਤਾਂ ਕਿਸੇ ਨੂੰ ਹਲਕੇ ਚੋਂ ਪਈ ਆ ਤੇ ਨਾ ਹੀ ਕੋਈ ਅੱਜ ਤੱਕ ਇੰਨੀ ਵੋਟ ਤੇ ਇਸ ਹਲਕੇ ਚੋਂ ਜਿੱਤਿਆ। ਜਦੋਂ ਵੀ ਮੈਂ ਮਾਨ ਸਾਹਿਬ ਕੋਲੇ ਜਾਣਾ, ਮੈਨੂੰ ਉਸ ਘਰ ਚੋਂ ਜਵਾਬ ਨਹੀਂ ਮਿਲਦਾ। ਜਿੰਨਾ ਮੈਂ ਪੈਸੇ ਮੰਗ ਲਾਂ, ਮਾੜੇ ਮੋਟੇ ਘੱਟ ਵੱਧ ਕਰਕੇ, ਮੈਨੂੰ ਤਾਂ ਕਹਿੰਦੇ, "ਯਾਰ ਤੂੰ ਤਾਂ ਲੈ ਡਿੰਪੀ, ਤੂੰ ਯਾਰ ਬਾਕੀ ਕੀ ਕਹਿਣਗੇ?" ਇੱਕ ਵਾਰੀ ਮੈਨੂੰ ਐਂ ਕਹਿੰਦੇ, ਮੈਂ ਕਿਹਾ ਜੀ ਮੈਨੂੰ ਬਾਕੀਆਂ ਦਾ ਨਹੀਂ ਪਤਾ, ਮੈਂ ਤਾਂ ਉੱਧਰ ਵੀ ਲਾਡਲਾ ਸੀ ਤੇ ਇੱਧਰ ਵੀ ਲਾਡਲਾ ਹੀ ਆ, ਮੈਨੂੰ ਤਾਂ ਫੜਾ ਦਿਓ, ਬਾਕੀਆਂ ਨਾਲ ਤੁਸੀਂ ਆਪਦਾ ਆਪ ਬਣੀ ਨਿਬੇੜੋ। ਕਹਿੰਦੇ ਵੀ ਇਹਨੂੰ ਨਹੀਂ ਜਵਾਬ ਦੇਣਾ। ਬਹੁਤ ਪਿਆਰ ਸਤਿਕਾਰ ਤੁਹਾਡੀ ਕਿਰਪਾ ਨਾਲ ਬੜਾ ਮਾਣ ਮਿਲਦਾ, ਔਰ ਇਹ ਹੈ ਸਿਰਫ ਤੁਹਾਡੇ ਕਰਕੇ। ਜੇ ਮੈਂ ਕਹਾਂ ਕਿ ਮੈਂ ਬਾਹਲਾ ਸਿਆਣਾ ਜਾਂ ਮੈਨੂੰ ਜ਼ਿਆਦਾ ਗੱਲ ਕਰਨੀ ਆਉਂਦੀ ਹੈ ਤਾਂ ਨਹੀਂ। ਤੁਸੀਂ ਮੈਨੂੰ ਇੰਨਾ ਤਕੜੇ ਕਰਕੇ ਭੇਜਿਆ, ਇੰਨਾ ਪਿਆਰ ਦੇ ਕੇ ਭੇਜਿਆ ਕਿ ਉਸ ਘਰ ਚੋਂ ਮੈਨੂੰ ਜਵਾਬ ਹੀ ਨਹੀਂ ਮਿਲਦਾ। ਜੋ ਕੰਮ ਕਹਿ ਦਾਂ, ਜੋ ਕਿਸੇ ਚੀਜ਼ ਦਾ ਮੈਂ ਉਹਨਾਂ ਨੂੰ ਸਵਾਲ ਪਾ ਦਾਂ CM ਸਾਹਿਬ ਨੂੰ, ਆਪਾਂ ਨੂੰ ਮਿਲ ਜਾਂਦਾ। ਤੇ ਹਫ਼ਤੇ ਬਾਅਦ ਮੈਂ ਹਰ ਹਫ਼ਤੇ ਚੰਡੀਗੜ੍ਹ ਜਾਣਾ ਤੇ ਹਫ਼ਤੇ ਬਾਅਦ ਆਉਣਾ ਤੇ ਧਰਮ ਧਰਤੀ ਤੇ ਖੜੇ ਆ, ਮੈਂ ਕਦੇ ਉੱਥੋਂ ਖਾਲੀ ਹੱਥ ਨਹੀਂ ਆਇਆ, ਕੋਈ ਨਾ ਕੁਝ ਲੈ ਕੇ ਹੀ ਆਉਣਾ। ਤੁਸੀਂ ਦੇਖਿਆ ਹੋਣਾ ਕਦੇ ਆਪਾਂ ਸੜਕ ਦਾ ਨੀਂਹ ਪੱਥਰ ਰੱਖਤਾ, ਕਦੇ ਕਿਸੇ ਚੀਜ਼ ਦਾ ਰੱਖਤਾ, ਕਦੇ ਕਿਸੇ ਚੀਜ਼ ਦਾ ਰੱਖਤਾ। ਆ ਹੁਣ ਤੁਸੀਂ ਅਗਲੇ ਹਫ਼ਤੇ ਦੇਖਿਓ, ਫਿਰ ਬੜੀਆਂ ਵੱਡੀਆਂ ਗ੍ਰਾਂਟਾਂ ਲੈ ਕੇ ਆਊਂਗਾ ਮੈਂ, ਕੱਲ੍ਹ ਨੂੰ ਫਿਰ ਜਾਣਾ, ਫਿਰ ਕੰਮ ਚਲਵਾਵਾਂਗੇ। ਜਿੱਦੇ ਝੋਨਾ ਵੱਢਿਆ ਗਿਆ ਸਾਰਾ ਆਪਣਾ, ਅਰਦਾਸ ਵੀ ਕਰਦੇ ਹਾਂ ਪਰਮਾਤਮਾ ਅੱਗੇ ਕਿ ਬਹੁਤ ਆਫਤਾਂ ਆਈਆਂ ਪਰ ਆਪਾਂ ਬਚੇ ਹਾਂ, ਆਪਣੇ ਤੇ ਕਿਰਪਾ ਉਸ ਦਾਤੇ ਦੀ। ਜਿੱਦੇ ਤੁਸੀਂ ਝੋਨੇ ਦੀ ਕਟਾਈ ਕਰ ਲਈ, ਉਸ ਦਿਨ ਤੁਹਾਡਾ ਇੱਕ ਵੀ ਖਾਲ ਮੈਂ ਰਹਿਣ ਨਹੀਂ ਦੇਣਾ ਕੱਚਾ, ਸਾਰੇ ਬਣਾ ਦੂੰਗਾ। ਸਾਰੇ ਪਾਸ ਕਰਾ ਕੇ ਪੈਸੇ ਪਵਾ ਰੱਖੇ ਆ, A to Z ਖਾਲ ਤੁਹਾਡੇ ਬਣਾ ਦੇਣੇ। ਕਿਉਂਕਿ ਦੋਦੇ ਨੂੰ ਮੈਂ ਇਹ ਸਮਝਦਾ, ਅੱਜ ਤੁਹਾਡੇ ਕੋਲੇ ਮੈਂ ਗੱਲ ਕਰਨ ਲੱਗਿਆ, ਸਣੀ ਸੀਗਾ ਵਿੱਚ ਕਾਊਂਟਿੰਗ ਦੇ, ਜਦੋਂ ਤੁਹਾਡੇ ਨਗਰ ਦੀ ਗਿਣਤੀ ਸ਼ੁਰੂ ਹੋਈ ਸੀ, ਉੱਥੋਂ ਤੱਕ ਉਹਨਾਂ ਨੂੰ ਉਮੀਦ ਸੀ ਆਪਣੇ ਵਿਰੋਧੀਆਂ ਨੂੰ ਵੀ ਸ਼ਾਇਦ ਕੋਈ ਗੱਲ ਬਣ ਜੇ। ਤੇ ਜਦੋਂ ਤੁਹਾਡੀਆਂ ਉਹ ਮਸ਼ੀਨਾਂ ਖੁੱਲ੍ਹ ਗਈਆਂ, ਯਕੀਨ ਜਾਣਿਓ, ਰਿਜ਼ਲਟ ਆਉਣ ਤੋਂ 10 ਮਿੰਟ ਬਾਅਦ ਸਾਰੇ ਮੈਦਾਨ ਛੱਡ ਕੇ ਭੱਜ ਗਏ ਸੀ। ਫਿਰ ਆਪਣਾ ਰਾਜ ਹੀ ਸੀ ਉੱਥੇ ਅੰਦਰ ਗਿਣਤੀ 'ਚ, ਸਾਰੇ ਛੱਡ ਕੇ ਭੱਜ ਗਏ ਸੀ ਵੀ ਹੁਣ ਨਹੀਂ ਲਈਦੇ, ਜਦੋਂ ਤੁਸੀਂ ਇਕੱਲੇ ਨੇ 2200 ਵੋਟ ਵਧਾਤੀ ਸੀ। ਸੋ ਉਹ ਦਿਨ ਰਾਤ ਮੇਰੇ ਦਿਮਾਗ ਦੇ ਵਿੱਚ ਉਹ ਚੀਜ਼ ਚੱਲਦੀ ਰਹਿੰਦੀ ਆ ਕਿ ਮੈਨੂੰ ਬੜਾ ਪਿਆਰ ਦਿੱਤਾ ਤੁਸੀਂ, ਹੁਣ ਇਹ ਮੇਰੀ ਡਿਊਟੀ ਤੁਸੀਂ ਲਾਈ ਆ, ਹੁਣ ਮੈਂ ਪੂਰਾ ਕਰਨਾ। ਸੋ ਅੱਜ ਮੈਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਣਾ, ਉਹ ਤੁਹਾਡੇ ਪਿਆਰ ਦੀ ਬਦੌਲਤ ਇੱਕ ਛੋਟੀ ਜਿਹੀ ਕਿਸ਼ਤ ਲੈ ਕੇ ਆਇਆ, ਉਹਨੂੰ ਕਬੂਲ ਕਰਿਓ। ਹਫਤੇ 10-15 ਦਿਨਾਂ ਬਾਅਦ ਆਪਾਂ ਮਿਲਦੇ ਰਵਾਂਗੇ। ਕੁਛ ਨਾ ਕੁਛ, ਕੁਛ ਨਾ ਕੁਛ, ਕੁਛ ਨਾ ਕੁਛ ਮੈਂ ਲਿਆਉਂਦਾ ਰਹੂੰਗਾ, ਤੁਹਾਨੂੰ ਦੇ ਕੇ ਜਾਂਦਾ ਰਹੂੰਗਾ। ਉੱਤੋਂ ਲਿਆਉਣ ਦੀ ਮੇਰੀ ਜ਼ਿੰਮੇਵਾਰੀ, ਸਣੀ ਨੂੰ ਇਸੇ ਕੰਮ ਤੇ ਹੀ ਛੱਡਿਆ ਹੋਇਆ ਵੀ ਤੂੰ ਕਾਕਾ ਨੀਂਹ ਪੱਥਰ ਰੱਖੀ ਚੱਲ ਤੇ ਮੈਂ ਉੱਤੋਂ ਲਿਆਈ ਜਾਊਂ। ਉਹ ਜਿਵੇਂ ਇੱਕ ਗਾਣਾ ਨਹੀਂ, ਥਾਰ ਤਾਂ ਘੁੰਮਣ ਘੁਮਾਉਣ ਨੂੰ ਆ, ਮੈਂ ਤਾਂ ਘੁੰਮਣ ਘੁਮਾਉਣ ਨੂੰ ਹੀ ਆ, ਪਟਾਕੇ ਪਾਉਣ ਨੂੰ ਤਾਂ ਇਹੀ ਰੱਖਿਆ ਹੋਇਆ। ਇਹੀ ਰੋਜ਼ ਕਦੇ ਨੀਂਹ ਪੱਥਰ ਕਿਤੇ ਰੱਖਤਾ, ਕਦੇ ਕਿਤੇ ਰੱਖਤਾ, ਇਹਨੂੰ ਕਿਹਾ ਹੋਇਆ ਵੀ ਭਾਈ ਤੂੰ ਪਾਈ ਚੱਲ, ਦੇਈ ਚੱਲ, ਕਿਉਂਕਿ ਜੇ ਸਾਰੇ ਕੰਮ ਫਿਰ ਹੁੰਦੇ ਨਹੀਂ ਜੀ, ਫਿਰ ਉੱਤੇ ਟੁੱਟ ਜਾਂਦਾ। ਸੋ ਅੱਜ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਮੈਂ ਧੰਨਵਾਦ ਕਰਦਾ ਕਿ ਤੁਸੀਂ ਬੜਾ ਮਾਣ, ਸਤਿਕਾਰ, ਪਿਆਰ ਦਰ ਹਮੇਸ਼ ਦੀ ਤਰ੍ਹਾਂ ਅੱਜ ਵੀ ਬੜਾ ਦਿੱਤਾ। ਔਰ ਉਸ ਪਰਮਾਤਮਾ ਦੇ ਅੱਗੇ ਮੈਂ ਨਾਲ ਅਰਦਾਸ ਕਰਦਾ ਕਿ ਇਵੇਂ ਜਿਵੇਂ ਨਿਮਰਤਾ ਦੇ ਨਾਲ ਹਮੇਸ਼ਾ ਸੀਸ ਮੇਰਾ ਤੁਹਾਡੇ ਚਰਨਾਂ ਦੇ ਵਿੱਚ ਝੁਕਿਆ ਰਵੇ, ਝੁਕ ਕੇ ਮੈਂ ਹਮੇਸ਼ਾ ਤੁਹਾਡੀ ਸੇਵਾ ਕਰਦਾ ਰਵਾਂ। ਕਦੇ ਵੀ ਮੈਂ ਜਿਹੜੀ ਪਦਵੀ ਤੇ ਮਰਜ਼ੀ ਪਹੁੰਚ ਜਾਂ, ਮੈਨੂੰ ਤੁਸੀਂ ਮੇਰੇ ਇਸੇ ਨਾਮ ਨਾਲ ਮਿਲਾਓ, ਯਾਰ ਡਿੰਪੀ ਸਾਡੀ ਗੱਲ ਸੁਣ ਕੇ ਜਾ, ਤੇ ਮੈਂ ਇਹ ਸਮਝੂੰਗਾ ਕਿ ਮੇਰੇ ਵਰਗਾ ਭਾਗਾਂ ਵਾਲਾ ਬੰਦਾ ਨਹੀਂ ਕੋਈ ਹੋਣਾ, ਜਿਹਨੂੰ ਲੋਕ ਇੰਨਾ ਪਿਆਰ ਕਰਦੇ ਆ, ਇੰਨੇ ਮਾਣ ਸਤਿਕਾਰ ਨਾਲ ਆਵਾਜ਼ ਮਾਰਦੇ ਆ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ। ਮੈਂ ਕਹਿਣਾ ਭੁੱਲ ਗਿਆ ਜੀ ਕਿ ਦੇਖੋ, 1 ਰੁਪਈਏ ਨੂੰ ਡੇਢ ਚ ਕਰਕੇ ਚਲਾਇਓ, ਕਿਸੇ ਚੀਜ਼ ਦਾ ਕੋਈ ਉਲਾਂਭਾ ਨਾ ਜੇ। ਬੜੇ ਦੇਰ ਬਾਅਦ ਸੜਕ ਬਣਾਈ ਆ। ਹਾਂ, ਇਹ ਕਲਾਸ ਜਿੱਥੇ ਤੁਹਾਨੂੰ ਪਿੰਡ ਵਾਲਿਆਂ ਦੀ ਜ਼ਰੂਰਤ ਆ, ਕੋਈ ਮਿੱਟੀ ਪਾਉਣੀ ਆ, ਜੋ ਵੀ ਤੁਹਾਨੂੰ ਜ਼ਰੂਰਤ ਪਵੇ, ਉਹ ਇਹ ਸਾਰਾ ਪਿੰਡ ਆਪਣਾ ਸਾਥ ਦੇਊਗਾ। ਪਰ ਸੜਕ ਐਸੀ ਬਣਾਇਓ ਵੀ 10 ਸਾਲ ਮੁੜ ਕੇ ਝਾਕਣ ਦੀ ਲੋੜ ਨਾ ਪਵੇ। ਹਾਂ, ਬਹੁਤ ਧੰਨਵਾਦ ਜੀ।
ਹਾਂਜੀ ਢਿੱਲੋਂ ਸਾਹਿਬ, ਉਦਘਾਟਨ ਕੀਤਾ, ਕੀ ਕਹਿਣਾ ਚਾਹੋਗੇ?
ਇਹ ਕਾਫੀ ਚਿਰ ਤੋਂ ਡਿਮਾਂਡ ਪੈਂਡਿੰਗ ਪਈ ਸੀ। ਬਾਈ ਇਲੈਕਸ਼ਨ ਵੇਲੇ ਦਾ ਪਬਲਿਕ ਦੀ ਡਿਮਾਂਡ ਸੀ ਇਹ ਕਿ ਇਹ ਦੋਦੇ ਤੋਂ ਲੈ ਕੇ ਮੱਲਣ ਤੱਕ ਇਹ ਰੋਡ ਆ ਜੀ, B&R ਦੇ ਅੰਡਰ ਆਉਂਦੀ ਹੈ ਤੇ ਬਹੁਤ ਹੀ ਜ਼ਿਆਦਾ ਇਹਦੀ ਖਸਤਾ ਹਾਲਤ ਹੋਈ ਹੋਈ ਸੀ। ਉਹਦੇ ਸਬੰਧ ਦੇ ਵਿੱਚ ਸੀਐਮ ਸਾਹਿਬ ਨੂੰ ਬੇਨਤੀ ਕੀਤੀ ਸੀ ਤੇ ਉਹਨਾਂ ਦਾ ਮੈਂ ਧੰਨਵਾਦ ਕਰਦਾ ਸੀਐਮ ਸਾਹਿਬ ਦਾ, ਜਿਨ੍ਹਾਂ ਨੇ ਅੱਧੇ ਬੋਲ ਇਹ ਗ੍ਰਾਂਟ ਦੇਤੀ ਤੇ ਅੱਜ ਇਹਦਾ ਨੀਂਹ ਪੱਥਰ ਰੱਖ ਕੇ, ਟੈਂਡਰ ਦੇ ਕੇ ਕੰਮ ਸਟਾਰਟ ਕਰਵਾ ਕੇ ਜਾ ਰਹੇ ਹਾਂ। ਇੱਕ ਇਹਦਾ ਤੇ ਇੱਕ ਕੋਟ ਭਾਈ ਤੋਂ ਭਲਾਈਆਣਾ ਵਾਇਆ ਸਾਹਿਬ ਚੰਦ ਰੋਡ ਆ ਜੀ, ਇੱਕ ਉਹਦਾ ਅੱਜ ਟੈਂਡਰ ਦਿੱਤਾ ਜੀ, ਉਹਦਾ ਵੀ ਅੱਜ ਕੰਮ ਸਟਾਰਟ ਕਰਵਾਤਾ ਜੀ।
ਕਿੰਨਾ ਐਸਟੀਮੇਟ ਸਾਰਾ ਹੈਗਾ ਟੋਟਲ ਇਹਨਾਂ ਚੋਂ?
ਇਹ ਕੋਈ ਤਕਰੀਬਨ 3.5 CR ਦੇ ਕਰੀਬ ਆ ਜੀ ਦੋਨਾਂ ਦਾ, ਉਹਦਾ ਵੀ ਤੇ ਇਹਦਾ ਵੀ, ਜੋ ਅਸੀਂ ਅੱਜ ਦਿੱਤਾ। ਪੰਜਾਬ ਸਰਕਾਰ ਦਾ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਐਡਾ ਮਾਣ ਬਖਸ਼ਿਆ।
ਇੱਕ ਢਿੱਲੋਂ ਸਾਹਿਬ, ਸੜਕਾਂ ਬਣ ਜਾਂਦੀਆਂ, ਮਗਰੋਂ ਉਹ ਮਾੜੇ ਮਟੀਰੀਅਲ ਕਰਕੇ ਫਿਰ ਉਹੀ ਹਾਲ ਹੋ ਜਾਂਦਾ। ਸੋਥਾ ਤੁਸੀਂ ਦੇਖੋਗੇ, ਇਹਦੀ ਕਰੋੜਾਂ ਦੀ ਲਾਗਤ ਹੈ, ਉਹ ਵੀ ਡਿੱਗੂ ਡੁੱਗੀ ਕਰਦੀ ਹੈ ਜੀ ਹੁਣ ਸੜਕ।
ਸੋਥਾ ਕਿਹੜੀ?
ਸੋਥਾ ਜਾਂਦੀ, ਦੋਦੇ ਤੋਂ ਸੋਥਾ ਰੋਡ ਆ ਜਿਹੜੀ।
ਦੋਦੇ ਤੋਂ ਸੋਥਾ ਰੋਡ।
ਹਾਂਜੀ, ਹਾਂਜੀ।
ਮੈਂ ਚੈੱਕ ਕਰ ਲੂੰਗਾ ਜੀ ਵੀ ਕੀ ਪੋਜੀਸ਼ਨ ਆ, ਮੈਂ ਉੱਧਰ ਗਿਆ ਨਹੀਂ। ਜੇ ਹੋਈ ਤਾਂ ਉਹਨਾਂ ਤੇ ਕਾਰਵਾਈ ਹੋਊਗੀ, ਮੈਂ ਨਹੀਂ ਬਖਸ਼ਦਾ ਕਿਸੇ ਨੂੰ, ਬੇਫਿਕਰ ਹੋ ਜਾਓ। ਮੈਂ ਤੁਹਾਡੇ ਜ਼ਰੀਏ ਵੀ ਮਹਿਕਮੇ ਨੂੰ ਇਹ ਵਾਰਨਿੰਗ ਦਿੰਦਾ, ਜਾਂ ਤਾਂ ਉਹਨੂੰ ਠੀਕ ਕਰ ਦਿਓ ਜਾਂ ਫਿਰ ਕਾਰਵਾਈ ਵਾਸਤੇ ਤਿਆਰ ਰਹੋ। ਬਿਲਕੁਲ ਮੇਰੇ ਕੋਲੇ ਇਹ ਖਾਨਾ ਹੀ ਹੈ ਨਹੀਂ ਜੀ, ਪਬਲਿਕ ਦਾ ਪੈਸਾ ਪਬਲਿਕ ਤੇ ਲਾਉਣਾ।